Punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ 18 ਮਈ ਤੱਕ ਲੋ ਚੱਲਣ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ, ਜਦਕਿ ਸੋਮਵਾਰ ਨੂੰ ਵੀ ਸਭ ਤੋਂ ਜ਼ਿਆਦਾ ਤਾਪਮਾਨ ਫਾਜ਼ਿਲਕਾ, ਅਬੋਹਰ, ਫਰੀਦਕੋਟ ਵਿੱਚ 44 ਡਿਗਰੀ ਪਾਰ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਨੇ ਐਡਵਾਈਜ਼ਰੀ ਜਾਰੀ ਕਰਕੇ ਕਿਹਾ ਕਿ ਅਗਲੇ 4-5 ਦਿਨ ਮੌਸਮ ਸ਼ੁਸ਼ਕ ਰਹਿ ਸਕਦਾ ਹੈ। ਇਸ ਦਰਮਿਆਨ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਜ਼ਿਆਦਾਤਰ ਤਾਪਮਾਨ ਲਗਭਗ 5 ਡਿਗਰੀ ਵਧਣ ਦੇ ਆਸਾਰ ਹਨ। 16 ਤੋਂ 18 ਮਈ ਦੇ ਵਿੱਚ ਦੱਖਣ ਹਰਿਆਣਾ ਅਤੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਤਾਪਮਾਨ 45 ਡਿਗਰੀ ਤੋਂ 46 ਡਿਗਰੀ ਤੱਕ ਪਹੁੰਚ ਸਕਦਾ ਹੈ। ਚੰਡੀਗੜ੍ਹ ਸਮੇਤ ਹਰਿਆਣਾ ਅਤੇ ਪੰਜਾਬ ਦੇ ਉੱਤਰੀ ਹਿੱਸਿਆਂ ਦੇ ਵਿੱਚ ਤਾਪਮਾਨ 42 ਤੋਂ 44 ਡਿਗਰੀ ਦੇ ਵਿੱਚ ਰਹਿਣ ਦੀ ਉਮੀਦ ਹੈ। ਇਸ ਦੇ ਨਾਲ 16 ਤੋਂ 18 ਮਈ ਦਰਮਿਆਨ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਲੋ ਦੀ ਸਥਿਤੀ ਪੈਦਾ ਹੋ ਸਕਦੀ ਹੈ। ਲੋਕਾਂ ਨੂੰ ਲੰਬੇ ਸਮੇਂ ਤੱਕ ਧੁੱਪ ਵਿੱਚ ਰਹਿਣ ਤੋਂ ਬਚਣ ਅਤੇ ਪੀਕ ਆਵਰਸ ਦੇ ਦਰਮਿਆਨ ਹਲਕੇ ਕੱਪੜੇ ਪਹਿਨਣ ਨੂੰ ਮੌਸਮ ਵਿਭਾਗ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਸਿੱਧੀ ਧੁੱਪ ਦੇ ਵਿੱਚ ਰਹਿਣ ਤੇ ਸਿਰ ਨੂੰ ਢੱਕ ਕੇ ਰੱਖਣ ਦੇ ਲਈ ਕਿਹਾ ਗਿਆ। ਸਭ ਤੋਂ ਜ਼ਿਆਦਾ ਗਰਮੀ ਲੁਧਿਆਣਾ ਸਮੇਤ ਮਾਲਵਾ ਦੇ ਜ਼ਿਲ੍ਹਿਆਂ ਦੇ ਵਿੱਚ ਰਹੇਗੀ, ਕਿਉਂਕਿ ਸੋਮਵਾਰ ਨੂੰ ਵੀ ਮਾਲਵਾ ਦੇ ਹੀ ਜ਼ਿਲ੍ਹੇ ਸਭ ਤੋਂ ਜ਼ਿਆਦਾ ਗਰਮ ਦਿਖਾਈ ਦਿੱਤੇ। ਬਾਕੀ ਜ਼ਿਲ੍ਹਿਆਂ ਦੀ ਜੇਕਰ ਗੱਲ ਕਰੀਏ ਤਾਂ ਦਿਨ ਦੇ ਸਮੇਂ ਵਿੱਚ ਪਾਰਾ 38 ਤੋਂ 42 ਡਿਗਰੀ ਦੇ ਵਿੱਚ ਰਿਹਾ। ਘੱਟੋ ਘੱਟ ਪਾਰਾ ਵੀ ਸੂਬੇ ਦੇ ਵਿੱਚ ਇਸ ਸਮੇਂ 18 ਤੋਂ 22 ਡਿਗਰੀ ਤੱਕ ਰਿਹਾ। 18 ਮਈ ਤੱਕ ਭਿਆਨਕ ਗਰਮੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਵੇਗਾ। ਇਸ ਦੇ ਬਾਅਦ ਵੈਸਟਰਨ ਡਿਸਟਰਬੈਂਸ ਵੀ ਐਕਟਿਵ ਹੋਣ ਦਾ ਅਨੁਮਾਨ ਮੌਸਮ ਵਿਭਾਗ ਵੱਲੋਂ ਜਤਾਇਆ ਗਿਆ ਹੈ। ਇਸ ਦੇ ਚੱਲਦੇ ਰਾਹਤ ਵੀ ਮਿਲੇਗੀ। ਉੱਥੇ ਹਿਮਾਚਲ ਦੇ ਵਿੱਚ 3-4 ਦਿਨਾਂ ਤੋਂ ਹੋ ਰਹੀ ਬਰਸਾਤ ਦੇ ਬਾਅਦ ਸੋਮਵਾਰ ਨੂੰ ਮੌਸਮ ਸਾਰੇ ਥਾਵਾਂ ਤੇ ਸਾਫ਼ ਬਣਿਆ ਰਿਹਾ। ਇਸ ਦੇ ਨਾਲ ਜ਼ਿਆਦਾਤਰ ਤਾਪਮਾਨ ਵਿੱਚ 5 ਡਿਗਰੀ ਤੱਕ ਦੀ ਬੜ੍ਹੋਤਰੀ ਦਰਜ ਕੀਤੀ ਗਈ ਹੈ। ਪਹਾੜਾਂ ਤੇ ਹੋਈ ਬਰਫ਼ਬਾਰੀ ਦੇ ਨਾਲ ਉੱਪਰਲੀ ਖੇਤਰਾਂ ਦੇ ਵਿੱਚ ਸਵੇਰੇ ਸ਼ਾਮ ਠੰਡ ਵਧੀ ਹੈ। Punjab ਦੀ ਜੇਕਰ ਗੱਲ ਕਰੀਏ ਤਾਂ 18 ਮਈ ਦੇ ਬਾਅਦ ਮੌਸਮ ਦੇ ਵਿੱਚ ਬਦਲਾਅ ਦਿਖ ਸਕਦਾ ਹੈ। ਹਿਮਾਚਲ ਵਿੱਚ 17 ਮਈ ਤੋਂ ਮੌਸਮ ਮੁੜ ਤੋਂ ਕਰਵਟ ਬਦਲੇਗਾ। ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਦੇ ਨਾਲ ਪਹਾੜਾਂ ਤੇ 19 ਮਈ ਤੱਕ ਮੁੜ ਤੋਂ ਬਰਸਾਤ ਅਤੇ ਬਰਫ਼ਬਾਰੀ ਦੇ ਆਸਾਰ ਬਣ ਰਹੇ ਹਨ। ਤਾਂ ਮੌਸਮ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਅਸੀਂ ਸਾਂਝੀ ਕੀਤੀ ਹੈ, ਜਿਸ ਵਿੱਚ ਅਗਲੇਰੇ 4 ਤੋਂ 5 ਦਿਨਾਂ ਦਾ ਮੌਸਮ ਵਿਭਾਗ ਵੱਲੋਂ ਪੇਸ਼ਨਗੋਈ ਕੀਤੀ ਗਈ ਹੈ। ਹਾਲਾਂਕਿ ਪੰਜਾਬ, ਹਰਿਆਣਾ ਸਣੇ ਉੱਤਰ ਭਾਰਤ ਦੇ ਸੂਬਿਆਂ ਦੇ ਵਿੱਚ ਲੋ ਚੱਲਣ ਦਾ ਅਲਰਟ ਜਾਰੀ ਕੀਤਾ ਗਿਆ ਅਤੇ ਮੌਸਮ ਵਿਭਾਗ ਨੇ ਲੋਕਾਂ ਨੂੰ ਇਸ ਭਿਆਨਕ ਗਰਮੀ ਤੋਂ ਲੋ ਤੋਂ ਬਚਣ ਦੇ ਲਈ ਸਾਵਧਾਨੀਆਂ ਵਰਤਣ ਦੀ ਵੀ ਅਪੀਲ ਕੀਤੀ ਹੈ। ਵੱਧ ਰਹੀ ਗਰਮੀ ਦੇ ਮੱਦੇਨਜ਼ਰ sachkahoon ਪਰਿਵਾਰ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਖਾਸ ਕਰ ਇਸ ਭਿਆਨਕ ਗਰਮੀ ਦੇ ਵਿੱਚ ਲੋ ਦੇ ਦਿਨਾਂ ਵਿੱਚ ਤੁਹਾਨੂੰ ਅਗਰ ਜ਼ਰੂਰੀ ਘਰ ਤੋਂ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ। ਖਾਸ ਕਰ ਇਸ ਗਰਮੀ ਦੇ ਵਿੱਚ ਬਜ਼ੁਰਗਾਂ ਸਣੇ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਧਿਆਨ ਰੱਖੋ ਤਾਂ ਕਿ ਆਪਦੇ ਪਰਿਵਾਰ ਨੂੰ ਅਸੀਂ ਸੁਰੱਖਿਅਤ ਰੱਖ ਸਕੀਏ।